Ludhiana ਦੇ ਪਿੰਡ ਮਿਹਰਬਾਨ 'ਚ ਨਵਵਿਆਹੁਤਾ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਕਤਲ ਦੇ ਇਲਜ਼ਾਮਾਂ ਹੇਠ ਮ੍ਰਿਤਕ ਦੇ ਸਹੁਰੇ ਪਰਿਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਤਲ ਦੀ ਘਟਨਾ ਐਤਵਾਰ ਦੀ ਹੈ। ਮ੍ਰਿਤਕ ਮਨਜੀਤ ਕੌਰ ਦੀ ਉਮਰ 21 ਸਾਲ ਸੀ। ਰੋਪੜ ਦੀ ਬਜੀਦਪੁਰ ਦੀ ਰਹਿਣ ਵਾਲੀ ਮਨਜੀਤ ਦਾ ਵਿਆਹ ਲੁਧਿਆਣਾ ਦੇ ਪਿੰਡ ਮਿਹਰਬਾਨ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ ਨਾਲ ਸਾਲ ਪਹਿਲਾਂ ਹੋਇਆ ਸੀ। ਮਨਜੀਤ ਦੇ ਸਹੁਰੇ ਨੇ ਕਤਲ ਦਾ ਜੁਰਮ ਕਬੂਲਦਿਆਂ ਆਖਿਆ ਕਿ ਗੁਰਵਿੰਦਰ ਤੇ ਮਨਜੀਤ ਵਿਚਕਾਰ ਅਕਸਰ ਝਗੜਾ ਰਹਿੰਦਾ ਸੀ।
ਸਰ, ਮੇਰਾ ਇੱਕ ਸਾਲ ਹੋਇਆ ਸੀਗਾ ਲੜਕੇ ਦੀ ਮੈਰਿਜ ਕੀਤੀ ਨੂੰ, ਔਰ ਉਸ ਤੋਂ ਬਾਅਦ ਜਿਹੜੀ ਉਹ ਮੇਰੀ ਨੂੰਹ ਆ, ਉਹਦੀ ਵਾਈਫ, ਉਹ ਲਗਾਤਾਰ ਉਹਦੇ ਨਾਲ ਲੜਾਈ ਕਲੇਸ਼ ਕਰਦੀ ਰਹਿੰਦੀ ਸੀ। ਮੈਂ ਦੋ ਤਿੰਨ ਵਾਰੀ ਵਿਚੋਲਿਆਂ ਨੂੰ ਕਹਿ ਕੇ ਰਜਾਮੰਦੀ ਕਰਾਈ ਔਰ ਲੜਕੀ ਦੀ ਮਾਂ ਨੂੰ ਵੀ ਕਿਹਾ ਵੀ ਇਹਨੂੰ ਮੈਂ ਸਮਝਾਓ ਵੀ ਲੜਕੀ ਤੇ ਲੜਕਾ ਦੋਨੇ ਲੜਾਈ ਕਰਦੇ ਰਹਿੰਦੇ ਆ, ਅੰਦਰ ਬਹੁਤ ਝਗੜਾ ਕਰਦੇ ਆ, ਮੈਂ ਬਹੁਤ ਪਰੇਸ਼ਾਨ ਆ। ਉਹਨਾਂ ਨੇ ਸਮਝਾਉਣ ਦੀ ਬਜਾਏ ਇਹ ਕਹਿ ਦਿੱਤਾ ਵੀ ਲੜਕੀ ਨਿਆਣੀ ਆ। ਮੈਂ ਕਿਹਾ ਜੇ ਲੜਕੀ ਨਿਆਣੀ ਆ, ਵੀ ਜੇ ਉਹ ਰੋਟੀ ਪਾਣੀ ਦਾ ਕੰਮ ਨਹੀਂ ਸਹੀ ਕਰ ਸਕਦੀ ਤਾਂ ਉਹਦੀ ਮੰਮੀ ਉਹਨੂੰ ਸਿਖਾ ਸਕਦੀ। ਹਾਂਜੀ, ਮੈਂ ਕਤਲ ਕੀਤਾ ਜੀ ਨੂੰਹ ਦਾ।
ਮਨਜੀਤ ਕੌਰ ਦੀ ਮਾਂ ਮੁਤਾਬਕ ਸਹੁਰਾ ਪਰਿਵਾਰ ਅਕਸਰ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ ਅਤੇ ਗੁਰਵਿੰਦਰ ਦੇ ਕਿਸੇ ਹੋਰ ਨਾਲ ਨਾਜਾਇਜ਼ ਰਿਸ਼ਤੇ ਸੀ। ਕਤਲ ਦੀ ਵਾਰਦਾਤ ਤੋਂ ਪਹਿਲਾਂ ਮਨਜੀਤ ਵੱਲੋਂ ਆਪਣੀ ਮਾਂ ਨੂੰ ਫੋਨ ਕਰਕੇ ਕਿਹਾ ਗਿਆ ਸੀ ਕਿ ਉਸ ਨੂੰ ਤੰਗ ਕੀਤਾ ਜਾ ਰਿਹਾ ਹੈ।
ਮੇਰੀ ਧੀ ਨੇ ਮੈਨੂੰ ਫੋਨ ਕੱਲ ਕੀਤਾ, ਆਂਦੀ ਮੰਮੀ ਮੈਨੂੰ ਮਾਰਦੇ। ਮੈਂ ਕਿਹਾ, ਪੁੱਤ ਮੈਂ ਆ ਗਈ। ਜਦ ਮੈਂ 12 ਵਜੇ ਆ ਕੇ ਵੇਖਿਆ, ਇਹਨਾਂ ਨੇ ਤਾਲੇ ਬੰਦ ਕੀਤੇ, ਉਹ ਅੰਦਰ ਸੁੱਟੀ ਮੇਰੀ ਧੀ ਮਾਰ ਕੇ ਇਹਨਾਂ ਨੇ ਸਾਰਿਆਂ ਨੇ ਹੀ। ਜਦੋਂ ਦੀ ਮੇਰੀ ਧੀ ਵਿਆਹੀ, ਇਹਦਾ ਕਿਸੇ ਹੋਰ ਪਾਸੇ ਫੈਰ ਚੱਲਦਾ ਸੀ। ਮੇਰੀ ਧੀ ਨੂੰ ਜਦੋਂ ਕੁੜੀ ਘਰ ਆਂਦੀ ਸੀ, ਉਹ ਉਹਨੂੰ ਕੋਠੇ ਤੇ ਚੜਾ ਦਿੰਦੇ ਤੇ ਮੰਮੀ ਮੈਨੂੰ ਕੋਠੇ ਤੇ ਚੜਾ ਦਿੰਦੇ। ਮੈਂ ਤਾਂ ਵੀ ਕੁਛ ਨਹੀਂ ਬੋਲਦੀ ਹੈਗੀ, ਮੰਮੀ ਮੈਂ ਕੁਛ ਨਹੀਂ ਬੋਲਦੀ ਹੈਗੀ ਇਹਨਾਂ ਨੂੰ। ਇਹ ਤਾਂ ਵੀ ਮੈਨੂੰ ਪਰੇਸ਼ਾਨ ਕਰਦੇ ਆ, ਸੱਸ ਸਹੁਰਾ ਸਾਰੇ, ਦੇਰ ਜੇਠ ਸਾਰੇ ਪਰੇਸ਼ਾਨ ਕਰਦੇ ਸੀ। ਮੈਨੂੰ ਇਨਸਾਫ ਚਾਹੀਦਾ ਹੈ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਫਾਂਸੀ ਦੀ। ਮੇਰੀ ਧੀ ਨੂੰ ਤੜਪਾ ਤੜਪਾ ਇਹਨਾਂ ਨੇ ਕਿਰਪਾਨਾਂ ਮਾਰ ਮਾਰ ਕੇ ਸਰੀਏ ਵਿੱਚ ਦੇ ਦੇ ਢਿੱਡ ਦੇ ਮਾਰਿਆ ਮੇਰੀ ਧੀ ਨੂੰ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਅਗਲੀ ਕਾਨੂੰਨੀ ਕਾਰਵਾਈ ਜਾਰੀ ਹੈ।
ਚਾਰ ਦੋਸ਼ੀ ਅਰੈਸਟ ਕਰ ਲਏ ਨੇ, ਇੱਕ ਦੋਸ਼ੀ ਅਰੈਸਟ ਬਾਕੀ ਆ, ਉਹ ਭੱਜਿਆ ਹੋਇਆ ਤੇ ਬਾਕੀ ਅਸੀਂ ਡੂੰਘਾਈ ਨਾਲ ਇਹਦੀ ਪੜਤਾਲ ਕਰ ਰਹੇ ਹਾਂ ਤੇ ਅੱਗੇ ਜੋ ਹੋਊਗਾ ਸਹੀ ਇਨਵੈਸਟੀਗੇਸ਼ਨ ਤੇ ਅਸੀਂ ਅੱਗੇ ਚਲਾਨ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਦਾਂਗੇ ਇਨਵੈਸਟੀਗੇਸ਼ਨ ਕਰਕੇ।